ਅਧਿਆਪਕ ਸਾਥੀਓ, ਪ੍ਰਿੰਸੀਪਲ ਸਰ, ਮੈਡਮ ਕਰਨਵੀਰ ਕੌਰ, ਪਹਿਲਾਂ ਤਾਂ ਸਾਰਿਆਂ ਨੂੰ ਪੰਡਾਲ ਦੇ ਵਿੱਚ ਚਾਹੇ ਫੇਅਰਵੈਲ ਪਾਰਟੀ ਦੇ ਵਿੱਚ ਜੀ ਆਇਆਂ ਕਿਹਾ ਜਾਂਦਾ ਹੈ। ਉਦੋਂ ਅੱਗੇ ਜਿੱਥੋਂ ਤੱਕ ਬੱਚਿਆਂ ਦਾ ਸੰਬੰਧ ਆ ਚਾਹੇ ਅਧਿਆਪਕਾਂ ਦਾ, ਵੇਖੋ ਬੱਚਿਆਂ ਨੇ ਆਪਦੇ ਚੰਗੇ ਭਵਿੱਖ ਵਾਸਤੇ, ਹਾਇਰ ਐਜੂਕੇਸ਼ਨ ਵਾਸਤੇ ਅੱਗੇ ਜਾਣਾ ਹੈਗਾ। ਕਿਸੇ ਨੇ ਦੇਸ਼ਾਂ 'ਚ ਤੇ ਕਿਸੇ ਨੇ ਵਿਦੇਸ਼ਾਂ 'ਚ ਵੀ ਜਾਣਾ। ਅਸੀਂ ਆਪਣੇ ਸਕੂਲ ਦੇ ਬੱਚਿਆਂ ਨਾਤੇ ਵੇਖੋ, ਕੁਛ ਤਾਂ ਖੁਸ਼ੀ ਵੀ ਸਾਨੂੰ ਹੁੰਦੀ ਹੈ ਤੇ ਮਾਣ ਵੀ ਹੁੰਦਾ ਹੈ, ਤੇ ਕੁਛ ਸਾਨੂੰ ਇਉਂ ਲੱਗਦਾ ਵੀ ਅਸੀਂ ਤੁਹਾਨੂੰ 13-14 ਸਾਲ ਜਿਹੜਾ ਆਪਣੇ ਸਕੂਲ ਦੇ ਵਿੱਚ ਜਦੋਂ ਤੁਸੀਂ ਆਏ ਸੀ, ਕਈ ਬੱਚੇ ਤਾਂ ਸਵਾਰ ਕੇ ਬੋਲਣ ਵੀ ਨਹੀਂ ਸੀ ਜਾਣਦੇ, ਮਤਲਬ ਉਹ ਤੋਤਲੀ ਜ਼ਬਾਨ ਦੇ ਵਿੱਚ ਬੋਲਦੇ ਹੁੰਦੇ ਸੀਗੇ। ਤੇ ਅੱਜ ਉਹ ਬੱਚੇ ਵੇਖੋ ਅੱਗੇ ਵਧ ਰਹੇ ਆ ਜ਼ਿੰਦਗੀ 'ਚ। ਅਸੀਂ ਮਤਲਬ ਜਿਹੜੀਆਂ ਸਾਡੀਆਂ ਮਨੋਕਾਮਨਾ ਹੈ, ਜੋ ਵੀ ਬੱਚੇ ਆਪਣੇ ਸਕੂਲ ਦੇ ਵਿੱਚੋਂ ਹਾਇਰ ਐਜੂਕੇਸ਼ਨ ਵਾਸਤੇ ਅੱਗੇ ਜਾਂਦੇ ਆ, ਪਰਮਾਤਮਾ ਕਰੇ ਇਹਨਾਂ ਨੂੰ ਸਾਰਿਆਂ ਨੂੰ ਹੀ ਭਾਗ ਲੱਗਣ ਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ। ਵੇਖੋ, ਕਾਮਯਾਬੀ ਵਾਸਤੇ ਇੱਕ ਦੋ ਹੀ ਚੀਜ਼ਾਂ ਹੈਗੀਆਂ ਵੀ ਇੱਕ ਤਾਂ ਕਿਸੇ ਦੀ ਨਕਲ ਨਹੀਂ ਕਰਨੀ, ਇੱਕ ਕਿਸੇ ਦੇ ਪਿੱਛੇ ਨਹੀਂ ਲੱਗਣਾ। ਵੇਖੋ, ਪਰਮਾਤਮਾ ਨੇ ਜੋ ਵੀ ਇਨਸਾਨ ਬਣਾਇਆ, ਉਹਦੇ 'ਚ ਸਾਰੀਆਂ ਸ਼ਕਤੀਆਂ ਪਾ ਕੇ ਭੇਜਿਆ। ਕਿਤੇ ਨਾ ਕਿਤੇ ਆਪਾਂ ਆਪਦੇ ਆਪ ਨੂੰ ਵਧੀਆ ਨਹੀਂ ਸਮਝਦੇ, ਚਾਹੇ ਪ੍ਰੀ ਜੱਜ ਆਪਾਂ ਕਰ ਲੈਂਦੇ ਆ ਗਲਤ ਢੰਗ ਨਾਲ। ਵੇਖੋ, ਸਮਾਜ ਦੇ ਵਿੱਚ ਜਿਵੇਂ ਤੁਹਾਡੇ ਅਧਿਆਪਕ ਆ ਚਾਹੇ ਮਾਂ-ਬਾਪ ਆ, ਵੇਖੋ ਇਹ ਤੁਹਾਡੇ ਜਦੋਂ ਵੀ ਕੋਈ ਤੁਸੀਂ ਅਗਲੀ ਕਲਾਸ 'ਚ ਜਾਂਦੇ ਆ, ਚਾਹੇ ਤੁਹਾਡੀਆਂ ਕੋਈ ਅਹਿਮ ਪ੍ਰਾਪਤੀਆਂ ਹੁੰਦੀਆਂ, ਤਾਂ ਤੁਹਾਡੇ ਜਿਹੜੇ ਅਧਿਆਪਕਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਮਾਂ-ਬਾਪ ਨੂੰ।
Play the next.
ਥੋੜਾ ਅੱਗੇ ਹੋ ਜਾਓ, ਥੋੜਾ ਇਸ ਸਾਈਡ, ਸੈਂਟਰ ਜੀ। ਹਾਂਜੀ, ਵੇਟ ਕਰਨਾ ਹੈ। ਹਾਂਜੀ, yes.
Have you ever returned or regifted a present? ਕੋਈ ਗਿਫਟ ਤੁਹਾਨੂੰ ਮਿਲਿਆ ਹੋਵੇ, ਤੁਸੀਂ ਉਵੇਂ ਹੀ ਅੱਗੇ ਚਲਾਤਾ ਹੋਵੇ? ਫਿਰ ਵੀ ਕੋਈ ਚੀਜ਼ ਤੁਹਾਨੂੰ ਮਿਲੀ ਹੋਵੇ ਨਾ, ਤੁਸੀਂ ਅੱਗੇ ਦਿੱਤੀ ਹੋਵੇ ਉਦਾਂ ਹੀ?
ਹੁਣ ਮਿਲੂਗਾ, ਅੱਗੇ ਚਲਾ ਦੀ।
What is your worst habit? ਤੁਹਾਡੀ ਗੰਦੀ ਆਦਤ ਕੋਈ?
ਨੇਲ ਖਾਣਾ। ਮੈਂ ਨੇਲ ਖਾਂਦੀ ਹਾਂ।
That's very bad.
Ma'am, ਸਿਮਰਨ ਦਾ ਗਿਫਟ ਦੇ ਦਿਓ।
ਇਸ ਸਾਈਡ ਆਇਓ ਵੀਰੇ, ਇੱਧਰ ਆਇਓ, ਕੀ ਨਾ ਸਾਹਮਣੇ ਦੇਖਿਓ ਮੈਮ।
ਸਭ ਤੋਂ ਪਹਿਲਾਂ ਤਾਂ ਸਾਰੇ ਬੱਚੇ ਤਾਂ ਮੇਰੀ ਏਜ ਦੇ ਹੀ ਆਲਮੋਸਟ, ਤਾਂ ਮੈਂ ਉਹਨਾਂ ਨੂੰ ਕੋਈ ਮੈਸੇਜ ਨਹੀਂ ਦੇਣਾ ਚਾਹੂੰਗਾ। Just simple all the best ਤੁਹਾਡੇ ਫਿਊਚਰ ਲਈ ਸਾਰਿਆਂ ਨੂੰ, ਅਤੇ ਟੀਚਰਸ ਨੇ ਜਿੰਨਾ ਵੀ ਔਰਗਨਾਈਜ਼ ਕੀਤਾ ਉਹਦੇ ਲਈ thank you, ਅਤੇ ਇੰਜੋਏ ਦਾ ਪਾਰਟੀ ਅਤੇ ਇੰਜੋਏ your life, ਅਤੇ ਜੋ ਵੀ ਹੈ ਆਪਦੀ ਲਾਈਫ 'ਚ ਖੁੱਲ੍ਹ ਕੇ ਕਰਿਓ, ਅੱਗੇ ਵਧਿਓ, ਕਿਸੇ ਤੋਂ ਡਰਨ ਦੀ ਲੋੜ ਨਹੀਂ ਅਤੇ ਕਿਸੇ ਨੂੰ ਡਰਾਉਣ ਦੀ ਲੋੜ ਨਹੀਂ। ਸਿੰਪਲ ਜਿਹਾ ਮੈਸੇਜ ਅਤੇ all the very best for your journey ahead. Thank you so much.
ਬਹੁਤ ਰੋਂਦੀ ਹੈ।
ਲੱਗਦਾ ਹੈ ਸਮਾਂ ਬਹੁਤ ਜਲਦੀ ਬੀਤ ਗਿਆ, ਅੱਜ ਫਿਰ ਇਹ ਮੈਥੋਂ ਜਿੱਤ ਗਿਆ।
ਜਦੋਂ ਆਏ ਅੱਖਾਂ ਵਿੱਚ ਹੰਝੂ ਸੀ, ਅੱਜ ਜਾ ਰਹੇ ਹਾਂ ਅੱਖਾਂ ਵਿੱਚ ਹੰਝੂ ਲੈ ਕੇ, ਪਰ ਚਿਹਰੇ ਤੇ ਮੁਸਕਾਨ ਹੈ।
ਚਲੋ ਹੁਣ ਚੱਲਦੇ ਹਾਂ, ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ।
ਦਿਲਾਂ ਤੋਂ ਕਦੇ
ਦਿਲਾਂ ਤੋਂ ਕਦੇ ਦੂਰ ਨਾ ਹੋਣਾ, ਇਹੀ ਅਰਦਾਸ ਕਰਦੇ ਹਾਂ। ਦਿਲਾਂ ਤੋਂ ਕਦੇ ਦੂਰ ਨਾ ਹੋਣਾ, ਇਹੀ ਅਰਦਾਸ ਕਰਦੇ ਹਾਂ।
ਹੋ ਜਿਹੀਆਂ ਖੁਸ਼ੀਆਂ ਲੈ ਆਈ ਨਾਨਕਾ, ਜਿਹੀਆਂ ਖੁਸ਼ੀਆਂ ਲੈ ਆਈ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛਾਪੇ, ਵਿੱਦਿਆ ਪੜ੍ਹਾ ਦੇ ਬਾਬਲਾ, ਕੋਈ ਆਖੇ ਨਾ ਗਰੀਬ ਤੇਰੇ ਮਾਪੇ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ। ਭਾਬੀ ਮੇਰੀ ਆਈ ਮਕਲਾਵੇ, ਆਈ ਐ ਸਰੋਂ ਦਾ ਫੁੱਲ ਬਣ ਕੇ, ਬਈ ਗਲ ਵਿੱਚ ਉਹਦੇ ਕੈਂਠੀ ਪਾਈ, ਗਲ ਵਿੱਚ ਉਹਦੇ ਕੈਂਠੀ ਪਾਈ, ਨੱਥ ਸੋਨੇ ਦੀ ਮਣ ਕੇ, ਰੂਪ ਤੈਨੂੰ ਰੱਬ ਨੇ ਦਿੱਤਾ, ਨੱਚ ਲਾ ਪਟੋਲਾ ਬਣ ਕੇ, ਰੂਪ ਤੈਨੂੰ ਰੱਬ ਨੇ ਦਿੱਤਾ, ਨੱਚ ਲਾ ਪਟੋਲਾ ਬਣ ਕੇ, ਰੂਪ ਤੈਨੂੰ ਰੱਬ ਨੇ ਦਿੱਤਾ।
ਧੀ ਜੰਮੀ ਤਾਂ ਅੰਮੀ ਵੰਡੇ ਮੋਤੀ ਮਾਣਕੇ, ਧੀ ਜੰਮੀ ਤੇ ਅੰਮੀ ਵੰਡੇ ਮੋਤੀ ਮਾਣਕੇ, ਪੜ੍ਹ ਲਿਖ ਕੇ ਆਊਗੀ ਜਦੋਂ ਕੁਝ ਬਣ ਕੇ, ਬਾਪੂ ਪਰਿਆਂ 'ਚ ਬੈਠੂ ਫੇਰ ਹਿੱਕ ਤਾਣ ਕੇ, ਬਾਪੂ ਪਰਿਆਂ 'ਚ ਬੈਠੂ ਫੇਰ ਹਿੱਕ ਤਾਣ ਕੇ, ਬਾਪੂ ਪਰਿਆਂ 'ਚ ਬੈਠੂ ਫੇਰ ਹਿੱਕ ਤਾਣ ਕੇ।
ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਮੇਲਣ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣ ਆਈਆਂ।
ਬੱਲੇ ਬੱਲੇ।
ਗੁਲਾਬੀ ਚਿੱਟਾ ਕੁੜਤਾ ਪੱਗ ਗੁਲਾਬੀ, ਮੋਢੇ ਰਫਲ ਦਾ ਤਾਵਾ, ਬਈ ਨਾ ਹੀ ਕਿਸੇ ਤੋਂ ਮੋੜਿਆ ਮੁੜਦਾ, ਨਾ ਹੀ ਕਿਸੇ ਤੋਂ ਡਰਦਾ, ਵਿੱਚ ਦਰਿਆਵਾਂ ਦੇ ਬਦਲਾ ਬਗਲਾ ਬਣ ਬਣ ਤਰਦਾ, ਵਿੱਚ ਦਰਿਆਵਾਂ ਦੇ ਬਗਲਾ ਬਣ ਬਣ ਤਰਦਾ।
ਅੱਗੇ ਅੱਗੇ ਤਾਂ ਵੀਰਨ ਮੇਰਾ, ਪਿੱਛੇ ਵੀਰ ਦੀ ਰਾਣੀ। ਬਈ ਮਾਂ ਮੇਰੀ ਨੇ ਵਾਰ ਕੇ ਪੀਤਾ, ਮਾਂ ਮੇਰੀ ਨੇ ਵਾਰ ਕੇ ਪੀਤਾ ਜੋੜੀ ਤੋਂ ਦੀ ਪਾਣੀ। ਮੇਰਾ ਤਾਂ ਉਹ ਵੀਰਾ ਲੱਗਦਾ, ਮਾਂ ਮੇਰੀ ਦਾ ਜਾਇਆ, ਵਹੁਟੀ ਚੰਨ ਵਰਗੀ ਵੀਰ ਵਿਆਹ ਕੇ ਲਿਆਇਆ, ਵਹੁਟੀ ਚੰਨ ਵਰਗੀ ਵੀਰ ਵਿਆਹ ਕੇ ਲਿਆਇਆ।
ਬੱਤੀਆਂ ਬਣ ਬਣ ਰਹਿੰਦੀ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸੰਦੀ।
ਵੇ ਨਾਜਰਾ ਜਾਵੇ ਨਾਜਰ ਬੁੱਤਾ ਬੰਦਰ ਵਾਜੇ।
ਦੋ ਪੰਜ ਪ੍ਰਸ਼ਾਦੇ ਗਿੱਧਿਆਂ 'ਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ ਗਿੱਧਿਆਂ 'ਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ ਗਿੱਧਿਆਂ 'ਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ।
ਤੇਰੇ ਤਰਸੇ ਦੀ ਦਾ ਵੇੜਾ ਭਰਿਆ ਸ਼ਗਨਾਂ ਦਾ।
ਆਲੂ ਚੜ ਜਾ ਪੌੜੀਆਂ, ਸ਼ਮ ਸ਼ਮ ਕਰਕੇ ਚੜ ਜਾ ਪੌੜੀਆਂ, ਜੂੜੇ ਹੇਠ ਸਰਾਣਾ ਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ।
ਪਰਦੇਸ ਬਾਬੋ ਰੱਖੜੀ ਨਾ ਆਵੇ, ਜੁੱਤੀ ਵਿੱਚ ਰੁਪਈਆ ਜੁੱਤੀ ਚੱਕ ਕੇ ਵਿਖਾਵਾਂਗੇ, ਜੁੱਤੀ ਵਿੱਚ ਰੁਪਈਆ ਜੁੱਤੀ ਚੱਕ ਕੇ ਵਿਖਾਵਾਂਗੇ, ਵੀਰ ਗਿਆ ਪਰਦੇਸ ਬਾਬੋ ਰੱਖ ਕੇ ਵਿਖਾਵਾਂਗੇ।
ਵੀਰ ਗਿਆ ਪਰਦੇਸ ਬਾਬੋ ਰੱਖ ਕੇ।
ਨੇ ਚੱਕੀ ਲਿਆਂਦੀ, ਮੈਨੂੰ ਕਹਿੰਦੀ ਪੀਹ ਮੇਰੇ ਤੇ ਧੂੜ ਪਊਗੀ, ਮੈਂ ਸੰਧੂਆਂ ਦੀ ਧੀ, ਮੇਰੇ ਤੇ ਧੂੜ ਪਊਗੀ, ਮੈਂ ਸੰਧੂਆਂ ਦੀ ਧੀ, ਮੇਰੇ ਤੇ ਧੂੜ ਪਊਗੀ, ਮੈਂ ਸੰਧੂਆਂ ਦੀ ਧੀ, ਮੇਰੇ ਤੇ। ਕੱਢਣਾ ਵੀ ਜਾਣਦੀ ਤੇ ਕੱਤਣਾ ਵੀ ਜਾਣਦੀ, ਨਾਲ ਜਾਣਦੀ ਤਾਣੀ ਵੇ ਮੈਂ ਧੀ, ਵੇ ਮੈਂ ਨੂੰਹ ਬਰਾੜਾਂ ਦੀ, ਐਵੇਂ ਐਰ ਗੈਰ ਨਾ ਜਾਣੀ, ਵੇ ਮੈਂ ਨੂੰਹ ਬਰਾੜਾਂ ਦੀ, ਐਵੇਂ ਐਰ ਗੈਰ ਨਾ ਜਾਣੀ, ਵੇ ਮੈਂ ਨੂੰਹ ਬਰਾੜਾਂ ਦੀ।
ਅੱਜ ਅਸੀਂ ਵਿਦਾਇਗੀ ਪਾਰਟੀ ਦੀ ਜੋ ਰਸਮ ਆ, ਉਹਨੂੰ ਨਿਭਾਉਣ ਲਈ ਇਕੱਠੇ ਹੋਏ ਹਾਂ। ਵਿਦਾਇਗੀ ਪਾਰਟੀ ਕੀ ਹੈ? ਜਿਵੇਂ ਚੇਅਰਮੈਨ ਸਰ ਨੇ ਦੱਸਿਆ ਸੀਗਾ ਵੀ ਕਈ ਸਟੂਡੈਂਟ ਆ ਜਿਹੜੇ ਛੋਟੇ ਹੁੰਦੇ ਤੋਂ ਸਾਡੇ ਨਾਲ ਆ ਗਏ ਸੀ ਇਸ ਸਕੂਲ 'ਚ। ਉਹਨਾਂ ਨੂੰ ਲਗਭਗ 12 ਤੋਂ 15 ਸਾਲ, 14 ਸਾਲ ਕਹਿ ਲਓ, 13 ਸਾਲ ਕਹਿ ਲਓ, ਸਾਡੇ ਨਾਲ ਉਹ ਸਕੂਲ ਦੇ ਵਿੱਚ ਨਾਲ ਹੀ ਰਹੇ ਆ, ਨਾਲ ਹੀ ਉਹ ਛੋਟੇ ਹੁੰਦੇ ਤੋਂ ਹੀ ਦੇਖਦੇ ਆਉਂਦੇ ਉਹਨਾਂ ਨੂੰ। ਜਿਵੇਂ ਕਿ ਸਰ ਨੇ ਕਿਹਾ, ਬੱਚੇ ਉਦੋਂ ਆਏ ਸੀ ਸਕੂਲ ਜਦੋਂ ਉਹਨਾਂ ਨੂੰ ਬੋਲਣਾ ਨਹੀਂ ਆਉਂਦਾ ਸੀ। ਹੌਲੀ ਹੌਲੀ ਉਹਨਾਂ ਨੇ ਬੋਲਣਾ ਸਿੱਖਿਆ ਤੇ ਅੱਜ ਅਸੀਂ ਕਈ ਬੱਚਿਆਂ ਨੂੰ ਦੇਖਿਆ ਵੀ ਜਿਹੜੇ ਜਮਾਂ ਨਹੀਂ ਬੋਲਦੇ ਸੀ, ਸੰਗਦੇ ਹੁੰਦੇ ਸੀ, ਉਹਨਾਂ ਨੇ ਖੁੱਲ੍ਹ ਕੇ ਇੰਜੋਏ ਕੀਤਾ। ਇਸ ਵਿਦਾਇਗੀ ਪਾਰਟੀ ਤੇ ਪਲੱਸ 2 ਵਾਲੇ ਵਿਦਿਆਰਥੀਆਂ ਦਾ ਜਿਹੜਾ ਆਖਰੀ ਸਾਲ ਹੁੰਦਾ ਸਕੂਲ 'ਚ, ਇਸ ਤੋਂ ਬਾਅਦ ਉਹ ਸਕੂਲ ਨੂੰ ਕਹਿਣ ਦਾ ਮਤਲਬ ਵਿਦਾ ਕਹਿਣਗੇ ਤੇ ਅਗਲੀ ਆਪਣੀ ਲਾਈਫ ਵਿੱਚ ਜੋ ਵੀ ਉਹਨਾਂ ਨੇ ਸੋਚਿਆ, ਚਾਹੇ ਉਹ ਹਾਇਰ ਐਜੂਕੇਸ਼ਨ ਆ, ਚਾਹੇ ਕਿਸੇ ਦਾ ਸੁਪਨਾ ਵੀ ਉਹਨਾਂ ਨੇ ਬਾਹਰ ਜਾਣਾ, ਜੋ ਜੋ ਵੀ ਉਹਨਾਂ ਨੇ ਏਮ ਯਾਨੀ ਕਿ ਆਪਣੀ ਲਾਈਫ ਦੇ ਵਿੱਚ ਧਾਰੇ ਹੋਏ ਆ, ਸੋਚੇ ਹੋਏ ਆ, ਅਸੀਂ ਉਹਨਾਂ ਨੂੰ ਬੈਸਟ ਵਿਸ਼ਿਜ਼ ਦਿੰਦੇ ਆ ਕਿ ਉਹ ਪੂਰੀ ਮਿਹਨਤ ਨਾਲ ਆਪਣੇ ਜੋ ਏਮਸ ਆ ਉਹਨਾਂ ਨੂੰ ਪੂਰਾ ਕਰਨ ਤੇ ਆਪਣੇ ਮਾਂ ਪਿਤਾ ਦੇ ਨਾਲ ਨਾਲ ਸਕੂਲ ਦਾ ਵੀ ਨਾਂ ਰੋਸ਼ਨ ਕਰਨ, ਤਾਂ ਕਿ ਸਾਨੂੰ ਵੀ ਜਦੋਂ ਕਾਮਯਾਬ ਹੋਣ, ਕੋਈ ਅਫਸਰ ਲੱਗੇ ਜਾਂ ਉਹਨਾਂ ਨੇ ਜੋ ਏਮਸ ਉਹ ਪੂਰੇ ਕਰ ਲੈਣ, ਤੇ ਸਾਨੂੰ ਉਹਨਾਂ ਨਾਲੋਂ ਵੱਧ ਦੁੱਗਣੀ ਖੁਸ਼ੀ ਹੋਵੇਗੀ, ਕਿਉਂਕਿ ਬੱਚਾ ਸਾਡੇ ਕੋਲ ਛੋਟੇ ਹੁੰਦੇ ਤੋਂ ਕੰਟੀਨਿਊ ਪੜ੍ਹਦਾ ਆਇਆ ਤੇ ਸਾਡੀ ਜਿਹੜੀ ਮਿਹਨਤ ਦਾ ਫਲ ਆ, ਅਧਿਆਪਕਾਂ ਦੀ ਮਿਹਨਤ ਦਾ ਫਲ ਆ, ਜਦੋਂ ਉਹਨਾਂ ਨੂੰ ਮਿਲੂਗਾ, ਯਾਨੀ ਕਿ ਜੋ ਉਹਨਾਂ ਨੇ ਏਮ ਸੋਚਿਆ ਪੂਰਾ ਕਰ ਲੂਗਾ, ਤਾਂ ਉਹਨਾਂ ਨਾਲੋਂ ਵੱਧ ਖੁਸ਼ੀ ਸਾਨੂੰ ਹੋਊਗੀ। ਇਸ ਲਈ ਮੈਂ ਬਾਹਲਾ ਕੁਛ ਨਹੀਂ ਕਹਿੰਦਾ, ਬੱਚਿਆਂ ਨੂੰ ਥੋੜ੍ਹਾ ਜਿਹਾ ਬਸ ਇਹੀ ਕਹਿੰਦਾ ਵੀ ਜੋ ਤੁਸੀਂ ਏਮ ਸੋਚੇ ਹੋਏ ਆ, ਇਸ ਤੋਂ ਅਗਾਂਹ ਕੋਈ ਅਫਸਰ ਬਣਨਾ, ਕਿਸੇ ਨੇ ਕੋਈ ਪਾਇਲਟ ਬਣਨ ਬਾਰੇ ਸੋਚਦਾ, ਕੋਈ ਡੀਸੀ ਬਣਨ ਬਾਰੇ ਸੋਚਦਾ, ਕਿਸੇ ਨੇ ਆਈਪੀਐਸ ਦੇ ਐਗਜ਼ਾਮ ਦੇਣੇ ਆ, ਜੋ ਜੋ ਵੀ ਤੁਸੀਂ ਏਮਸ ਧਾਰੇ ਹੋਏ ਆ, ਪੂਰੀ ਮਿਹਨਤ ਤੇ ਲਗਨ ਦੇ ਨਾਲ ਉਹਨਾਂ ਨੂੰ ਪੂਰਾ ਕਰੋ ਤੇ ਸਾਨੂੰ ਵੀ ਸਗੋਂ ਦੀ ਪੂਰਾ ਕਰਕੇ ਸਾਨੂੰ ਮਿਲੋ ਤੇ ਤਾਂ ਕਿ ਸਾਨੂੰ ਬਹੁਤ ਤੋਂ ਵੱਧ ਖੁਸ਼ੀ ਹੋਵੇ ਤੁਹਾਨੂੰ ਦੇਖ ਕੇ, ਸਾਨੂੰ ਵੀ ਹਾਂ ਆਪਣੀ ਮਿਹਨਤ ਜਿਹੜਾ ਕਰਵਾਈ ਆ ਉਹਦਾ ਸਾਨੂੰ ਫਲ ਪ੍ਰਾਪਤ ਹੋਵੇ। ਤੇ ਲਾਸਟ ਮੈਂ ਫਿਰ ਕਹਿੰਦਾ, ਕਈ ਇੱਕ ਦੋ ਚੀਜ਼ਾਂ, ਪਲੱਸ 1 ਪਲੱਸ 2 ਦੇ ਵਿਦਿਆਰਥੀ ਇਸ ਪਾਰਟੀ ਦੇ ਵਿੱਚ ਪਤਾ ਨਹੀਂ ਥੋੜ੍ਹੇ ਬਹੁਤੇ ਸ਼ਾਇਦ ਇੰਜੋਏ ਨਹੀਂ ਕਰ ਰਹੇ, ਜਿਹੜੇ ਇੱਕ ਦੋ ਬੱਚੇ ਹੋ ਸਕਦਾ ਕੋਈ ਉਹਨਾਂ ਦੇ।
ਇਕੱਠੇ ਹੀ ਲੱਗਣਗੇ ਪਹਿਲਾਂ ਸਭ ਕਰਕੇ ਲਾ ਦਿਓ। 10th plus 2 mix ਹੋਗਾ ਤੁਸੀਂ।